500 ਲਈ ਦੀ। ਅਗਲੀ ਪਹਿਲਾਂ ਕੱਟ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਬੜੇ ਦਿਨਾਂ ਬਾਅਦ ਬੱਬੂ ਕੋਲੇ ਆਏ, ਬੱਬੂ ਦੀ ਮਸ਼ੀਨ ਕੋਲੇ, ਕਿਉਂਕਿ ਇਹਦਾ ਕੋਈ ਹੈ ਨਹੀਂ ਸੀ ਮਸ਼ੀਨ ਮੱਕੀ ਦੇ ਚਲਾਉਣ ਦਾ, ਕੋਈ ਹੈਗਾ ਨਹੀਂ ਸੀ ਹਿਸਾਬ ਕਿਤਾਬ। ਤਕਰੀਬਨ ਇਹਨਾਂ ਦਾ ਮੂਡ ਬਣਿਆ ਕਿ ਆਪਾਂ ਮੱਕੀ ਦੇ ਚਲਾਉਣੀ ਆ ਮਸ਼ੀਨ ਤੇ ਵਢਾਈ ਕਰਾਂਗੇ। ਤੇ ਇਹਨਾਂ ਨੇ ਕਟਰ ਨਹੀਂ ਲਿਆ। ਕਟਰ ਇਹਨਾਂ ਨੂੰ ਬਹੁਤ ਮਿੰਨਤਾਂ ਕੀਤੀਆਂ ਕਿ ਤੁਸੀਂ ਆਪਣਾ ਕਟਰ ਲਓ, ਕਟਰ ਨਾਲ ਕੰਮ ਚਲਾਇਆ ਯਾਰ ਕਿ ਕੰਮ ਬਹੁਤ ਚੱਲੂਗਾ। ਇਹ ਕਹਿੰਦੇ ਨਹੀਂ ਨਹੀਂ, ਡੈਡੀ ਨੂੰ ਦੱਸਿਆ ਸੀ, ਬੱਬੂ ਦਾ ਮੈਨੂੰ ਨਹੀਂ ਦੱਸਿਆ। ਮੈਂ ਹੁਣ ਤੁਹਾਨੂੰ ਇਕੱਲੇ ਇਕੱਲੇ ਨੂੰ ਕਿੱਥੋਂ ਦੱਸੂਗਾ ਮੈਂ ਕਿ ਕਟਰ ਲਓ ਤੁਸੀਂ, ਕਿਆ ਕੰਮ ਕਰੋ। ਹੁਣ ਇਹਨਾਂ ਨੇ ਮੈਨੂੰ ਨਹੀਂ ਦੱਸਿਆ, ਹੁਣ ਲੇਬਰ ਬੰਦਾ ਇਹਨਾਂ ਲੱਭਿਆ ਤੇ ਲੇਬਰ ਤੇ ਚਲਾਈ ਆ ਮਸ਼ੀਨ। ਬੱਬੂ ਦੇ ਡੈਡੀ ਵੀ ਨਾਲ ਆ। ਉਹ ਸਾਹਮਣੇ ਆਪਾਂ ਗੱਡੀ ਖੜਾ ਕੇ ਆਏ ਇੱਥੇ ਤੁਹਾਨੂੰ ਦੇਈ ਇੱਧਰ ਨੂੰ ਸਾਹਮਣੇ ਉਹ ਟਰੈਕਟਰ ਤੋਂ ਖੜੀ ਆ। ਇੱਧਰ ਨੂੰ ਘੁੰਮਦੇ ਘੁਮਾਉਂਦੇ ਇੱਧਰ ਗਿਆ ਸੀ ਕਿਸੇ ਰਿਸ਼ਤੇਦਾਰੀ 'ਚ ਤੇ ਇੱਧਰ ਨੂੰ ਮਸ਼ੀਨ ਕੋਲੇ ਆ ਗਿਆ ਸੀ। ਇੱਥੋਂ ਆ ਕੇ ਤੇ ਬੱਬੂ ਤਾਂ ਹੈ ਨਹੀਂ ਮਸ਼ੀਨ ਕੋਲੇ। ਤੇ ਸੀਨ ਚੈੱਕ ਕਰੋ ਮੱਕੀ ਦੇ, ਤੇ ਲੇਬਰ ਨਾਲ ਕੰਮ ਚੱਲ ਰਿਹਾ। ਹੋਰ ਜੀ ਕੀ ਹਾਲ ਨੇ? ਇਹ ਕਿਵੇਂ ਕੰਮ ਕਾਰ ਕਿਵੇਂ ਸਹੀ ਚੱਲ ਰਿਹਾ? ਤੇ ਥਕਾਵਟ ਥਕੂਵਟ ਕਿੰਨੀ ਕੁ ਹੁੰਦੀ ਆਪਾਂ ਨੂੰ? ਜਮਾਂ ਹੀ ਨਹੀਂ। ਜਦੋਂ ਗਰਮੀ ਹੁੰਦੀ ਉਦੋਂ। ਤੇ ਇਹ ਬੰਦੇ ਦੇ ਕਿੰਨੇ ਲੇਬਰ ਹੈ? ਹਾਂ, ਇੱਧਰ ਆ। ਉਹ ਕਿੰਨੇ ਬੰਦੇ ਤੁਸੀਂ? ਕਿੰਨੇ ਬੰਦੇ ਹੋ? ਤੇ 10 ਜਾਣੀ ਕਿ ਪੰਜ ਪਹਿਲਾਂ ਲੱਗਦੇ, ਪੰਜ ਬੈਠਦੇ ਆ ਕਿ ਇਕੱਠੇ ਲੱਗੇ ਰਹਿੰਦੇ ਹੋ? ਪਿੰਡ ਕਿਹੜਾ ਆਪਣਾ? ਚਲੋ ਵਧੀਆ, ਮਾਲ ਵਧੀਆ ਕੱਢ ਰਹੀ ਮਸ਼ੀਨ?
ਮਾਲ ਬਿਲਕੁਲ ਸਾਫ਼।
ਤੇ ਦਿਹਾੜੀ ਪੈ ਜਾਂਦੀ ਕੋਈ 2-3 ਹਜ਼ਾਰ ਇੱਕ ਬੰਦੇ ਨੂੰ ਕਿ ਘੱਟ ਹੀ?
ਦਿਹਾੜੀ 15-1500।
15 ਪੈ ਜਾਂਦੀ ਆ, ਝੋਨੇ ਨਾਲ ਤਾਂ ਵਧੀਆ। ਨਾਲੇ ਮਸ਼ੀਨ ਵਾਲਾ ਚੱਲਿਆ ਨਾਲੇ। ਆ ਵੀ ਬੰਦਾ ਉੱਥੇ ਹੀ ਆ।
ਇਹ ਆਪਣਾ ਬੰਦਾ।
ਅੱਛਾ। ਹਾਂ। ਹੁਣ ਮਸ਼ੀਨ ਦਾ ਖੜਕਾ ਹੀ। ਹਾਂ? ਮੈਂ ਕੋਈ ਗੱਲ। ਹੁਣ ਕੰਬਾਈਨ ਦਾ ਖੜਕਾ ਹੈਗਾ ਥੋੜਾ ਜਿਹਾ, ਥੋੜਾ ਪਤਾ।
ਚੈਨਲ ਹੈਗਾ ਨਹੀਂ ਕਰੀਦਾ।
ਉਹ ਕੀ ਗੱਲ, ਰਕਾ ਤੀ ਮਸ਼ੀਨ? ਹਾਂ? ਉਹ ਰਕਾ ਤੀ ਆ। ਮੈਂ ਨਾ ਰਕਾਈ ਏ। ਅੱਛਾ, ਹੋਰ ਡਰਾਈਵਰ ਸਾਹਿਬ? ਨਹੀਂ ਨਹੀਂ, ਤੁਸੀਂ ਕੰਮ ਚਲਾਓ ਆਪਦਾ।
ਚਲੋ, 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 ਚਲੋ।
ਪਾਣੀ ਯਾਰ ਉਧਰ ਕਿਹੜਾ ਕੱਢ ਕੇ ਪਾ
ਇੱਕ ਮਿੰਟ।
ਉਹ ਕੰਮ ਤੁਸੀਂ ਚਲਾਓ ਯਾਰ, ਚੱਲਦੀ ਦੀ ਬਣ ਜਾਣੀ, ਕੋਈ ਚੱਕਰ ਨਹੀਂਗਾ।
ਭਲਕੇ ਆਵੇ ਡਿਊਟੀ ਤੇ ਆਪੋ ਵੇਖ ਲਓ ਜੀ।
ਗੱਲ ਸਹੀ ਹੈ। ਜਲਦੀ ਕਰ ਲਓ ਤੇ ਮੌਸਮ ਖਰਾਬ ਹੈ।
ਚਪੇਰਾ ਲਾਇਆ ਕਰੋ, ਚਪੇਰਾ ਲਾ ਕੇ ਉਧਰੋਂ ਪਾਤੀ ਉਵੇਂ ਉਧਰ ਤੁਹਾਡਾ ਕੰਮ ਵਧੀਆ ਤੁਰੀ ਜਾਣਾ।
ਹੋਰ ਆ ਚੈਨਲ ਦਾ।
ਮੈਂ ਤਾਂ ਨਾ ਕਿ ਗੱਜਣ ਡਰਾਈਵਰ ਹੈ, ਉਹਦੇ ਤੇ ਲੱਗਦਾ ਇਧਰ ਪਾ ਵੱਡਾ ਹਿਸਾਬ ਆ। ਇਹ ਬਾਈ ਕਿੱਥੋਂ ਆ ਡਰਾਈਵਰ?
ਇਹ ਆਪਣੇ ਟ੍ਰੇਡਾਂ ਤੋਂ।
ਅੱਛਾ। ਇਹ ਤਾਂ ਹਾਰੇ ਆਪਾਂ ਨੂੰ ਵੇਖਣ ਲੱਗ ਗਿਆ ਯਾਰ।
ਉਹ ਬਾਅਦ ਚ ਚੜ੍ਹ ਜੂਗੀ, ਰਹਿਣ ਦੇ।
ਨਹੀਂ, ਦਾਣੇ ਵਾਲੀ ਕਹਿੰਦਾ ਹੈਗੇ।
ਵੇਖਿਆ ਉਹ ਤਾਂ ਲੈ ਜਾਂਦੀ।
ਥੱਲੇ ਵਾਲੀ। ਉਹ ਜਦੋਂ
ਖੁੰਗੇ ਖੁੰਗੇ ਅੜਦੀ ਹੋਣੀਆਂ ਨੇ।
ਨਹੀਂ, ਉਹ ਉਂਝ ਹੀ ਕੰਡਾ।
ਉਹ ਦਾਣੇ ਵਾਲੇ ਐਲੀਵੇਟਰ ਚੋ ਕੇ ਉਹਦੀ ਲੈਣ ਤੇ ਫੇਰ ਕੀ, ਜਦੋਂ ਚੜ੍ਹਾ ਲਵੇਗਾ ਆਪੇ।
ਤੇ ਅੜ ਜਾਂਦੀ ਨਾਲ।
ਬੱਲੇ ਕਰਾਂਗੇ ਅੱਜ ਹੁਣ ਮਾੜੇ ਜਿਹੇ ਥੋੜੇ ਜਿਹੇ ਰੈਲੇ ਹੋ ਗਏ ਸੀ ਅੱਜ, ਹੁਣ ਮੇਰਾ ਗੇੜਾ ਵੱਜ ਗਿਆ
ਬਾਈ ਜੀ।
ਸਾਰਾ ਕੁਝ ਭਲਕੇ ਜਿਹੜਾ ਕੋਈ ਆਪੇ
ਜਿੰਨਾ ਕੋਈ ਲਵਾਉਣਾ ਲਵਾ ਸਕਦਾ ਤੂੰ।
ਭਲਕੇ ਅੱਜ ਨਾ ਅੱਜ ਰੈਲੇ ਹੋ ਗਏ ਅੱਗੇ ਨੂੰ, ਬੱਬੂ ਜਿਹੜਾ ਮਾਰ ਗਿਆ, ਮੈਂ ਵੀ ਆ ਗਿਆ ਹੁਣ ਦੁਪਹਿਰੇ ਫਿਰ।
ਹਾਂ।
ਉਹ ਅੱਗੇ ਨੂੰ ਦੋ ਤਿੰਨ।
ਪਹਿਲੀ ਗੱਲ ਤਾਂ ਅੱਜ ਹੀ ਬੈਲਟ ਚੜ੍ਹ ਜੰਨੇ ਜਿਹੜਾ ਸਾਡੇ ਇੱਧਰ ਬਣਿਆ ਹੁੰਦਾ, ਤੇ ਗੱਲ ਤਾਂ ਪੱਕੇ ਚੜ੍ਹਨੀ ਚੜ੍ਹਨੀ।
ਚਲ ਆ, ਮੈਂ ਤੋਰਨ ਦੇ ਇੱਧਰ।
ਚਲੋ ਤੋਰੋ, ਮੈਂ ਤਾਂ ਖੜਾ, ਚਲਾਓ ਤੁਸੀਂ। ਆਹ ਬਾਈ ਕੌਣ ਹੈ? ਮਾਲਕ ਸਾਹਿਬ ਨੇ।
ਬਾਕੀ ਹੈ।
ਆ ਦੇਖੋ ਜੀ, ਆਹ ਸ਼ਟਰਿੰਗ ਵਾਲਾ ਕੰਮ ਹੈ, ਜਿੱਦਾਂ ਕਿ ਇੱਥੋਂ ਇਹਨਾਂ ਨੇ ਸੱਟਣੀ ਹੈ ਤੇ ਮੱਕੀ ਜਾ ਕੇ ਪਿੱਛੇ ਨੂੰ ਕਣਕ ਵਾਲੀ ਥ੍ਰੈਸ਼ਰ ਹੈ ਤੇ ਕਣਕ ਵਾਲੀ ਬਾਸਕਟ ਹੈ। ਆਪਾਂ ਹੁਣ ਤੁਹਾਨੂੰ ਉੱਪਰ ਜਾ ਕੇ ਮਾਲ ਚੈੱਕ ਕਰਾਉਣੇ ਕਿਵੇਂ ਦਾ। ਇਹਨਾਂ ਤੈਨੂੰ ਕਿਹੜਾ ਬੰਦਾ ਲੱਗਾ ਜ਼ਿਆਦਾ ਕੰਮ ਕਰਦਾ?
ਬੰਦੇ ਸਾਰੇ ਕੁੱਲ ਮਿਲਾ ਕੇ ਸਾਰੇ ਹੀ।
ਜ਼ਿਆਦਾ ਕੰਮ ਕਰਦੇ ਨੇ। ਬੰਦੇ ਤਕਰੀਬਨ ਚਾਹੀਦੇ ਨੇ, ਜਿਵੇਂ 10 ਨੇ ਨਾ, 15 ਬੰਦੇ ਚਾਹੀਦੇ ਨੇ ਘੱਟ ਤੋਂ ਘੱਟ। ਇਹ ਵੱਡਾ ਰੀਲਾ ਬਣਵਾ ਲਿਆ, ਹਾਂ, ਉਹ ਨਹੀਂ, ਉਹਦੇ ਨਾਲ ਨਹੀਂ ਕੰਮ ਚੱਲਦਾ।
ਉਹ ਤਾਂ ਕਟਰ ਮਿਲਦਾ ਸੀਗਾ।
ਹਾਂ। ਇਸ ਤਰ੍ਹਾਂ ਨਾ ਜਿਵੇਂ ਅਗਾਂਹ ਵਧਾ ਕੇ, ਅਗਾਂਹ ਵਧਾ ਲੈ ਇਹਨੂੰ ਤੇ ਲੰਮਾ ਰੀਲਾ ਪਾ ਲੈ, ਫਿਰ ਕੰਮ ਸਹੀ ਚੱਲੂਗਾ। ਬਣ ਸਕਦਾ ਜੁਗਾੜ ਜੇ ਬਣਾਈਏ ਤਾਂ। ਚੱਲ ਮੈਂ ਮਾੜਾ ਜਿਹਾ ਉੱਤੇ ਜਾਣਾ ਇੱਕ ਵਾਰੀ। ਬਾਕੀ ਮਾਲ ਚੈੱਕ ਕਰੋ ਜੀ, ਉੱਪਰ ਮੱਕੀ। ਲੇਬਰ ਜੀ ਪੂਰੀ ਕਾਮਯਾਬ ਹੈ, ਪੂਰਾ ਕੰਮ ਕਾਰ ਕਰ ਰਹੀ ਪੂਰੇ ਜ਼ੋਰਾਂ ਤੇ। ਬੰਦੇ ਮਾੜੇ ਨਹੀਂ ਹੈਗੇ, ਬੰਦੇ ਬਹੁਤ ਹਿੰਮਤੀ ਆ। ਆਹ ਡਰਾਈਵਰ ਸਾਹਿਬ ਨੇ। ਤੇ ਬਾਕੀ ਪਿੱਛੇ ਮਾਲ ਤੁਹਾਨੂੰ ਦਿਖਾਉਣੇ, ਮਾਲ ਬਹੁਤ ਹੀ ਕੱਢ ਰਹੀ ਆ ਮਸ਼ੀਨ। ਅੱਜ ਤਾਂ ਮੌਸਮ ਠੰਡਾ ਨਹੀਂ ਗਾ ਡਰਾਈਵਰ ਸਾਹਿਬ?
ਹਾਂਜੀ, ਹਾਂਜੀ, ਬਹੁਤ ਠੰਡਾ।
ਤੇ ਜਦੋਂ ਗਰਮੀ ਹੁੰਦੀ ਉਦੋਂ ਕਿੰਨੀ ਕੁ ਔਖਿਆਈ ਆਉਂਦੀ ਆ?
ਬਹੁਤ ਜੀ, ਲੇਬਰ ਨੂੰ ਬਹੁਤ ਪਰੇਸ਼ਾਨੀ ਆਉਂਦੀ, ਵਾਰ-ਵਾਰ ਪਾਣੀ ਪੀਣਾ ਪੈਂਦਾ, ਪਸੀਨਾ ਬਹੁਤ।
ਤੇ ਡਰਾਈਵਰ, ਤੇ ਤੁਹਾਨੂੰ ਕਿੰਨੀ ਕੁ ਆਉਂਦੀ ਪਰੇਸ਼ਾਨੀ?
ਦੇਖੋ ਜੀ, ਅਸੀਂ ਤਾਂ ਬੈਠੇ ਉੱਤੇ।
ਜਦੋਂ ਇਹਨਾਂ ਨੂੰ ਪਾਣੀ ਮਿਲਦਾ, ਉਦੋਂ ਹੀ ਤੁਹਾਨੂੰ ਮਿਲਦਾ ਹਨਾ?
ਹਾਂਜੀ, ਹਾਂਜੀ।
ਉਹ ਜ਼ਿਆਦਾ ਪੀਂਦੇ, ਵੈਸੇ ਤੁਹਾਨੂੰ ਘੱਟ ਪਿਆਸ ਲੱਗਦੀ ਹੋਊਗੀ, ਕਿਉਂਕਿ ਉਹ ਕੰਮ ਬਹੁਤ ਕਰਦੇ ਆ।
ਕੰਮ ਤਾਂ ਦੇਖੋ ਜੀ, ਇੱਥੇ ਵੀ ਸਾਰੀ ਦਿਹਾੜੀ ਉੱਤੇ ਦੇਖਣਾ ਪੈਂਦਾ।
ਹਾਂ, ਇਹ ਤਾਂ ਹੈ। ਕਲੱਚ ਤੇ ਜ਼ੋਰ ਰਹਿੰਦਾ ਸਾਰੀ ਦਿਹਾੜੀ।
24 ਘੰਟੇ।
ਤੇ ਕੰਮ ਲੇਬਰ ਵਾਲਾ ਸਹੀ ਹੈ ਕਿ ਕਟਰ ਵਾਲਾ?
ਦੇਖੋ ਜੀ, ਕੰਮ ਤਾਂ ਦੋਵੇਂ ਹੀ ਸਹੀ ਆ, ਆਪਾਂ ਨਹੀਂ ਕਹਿ ਸਕਦੇ। ਜਿਹਨੇ ਹੁਣ 7-10 ਲੱਖ ਰੁਪਈਆ ਲਾਇਆ,
ਹਾਂ।
ਆਪਾਂ ਕਿਵੇਂ ਕਹਿ ਦਈਏ ਵੀ ਅਗਲੇ ਦਾ ਕਟਰ ਮਾੜਾ।
ਇਹ ਤਾਂ ਨਹੀਂ, ਨਹੀਂ, ਵੀ ਉਹ ਤਾਂ ਗੱਲ ਕਰ ਰਹੇ ਵੀ ਜਿਵੇਂ ਲੇਬਰ ਵਾਲਾ ਕੰਮ ਵਧੀਆ ਕਟਰ ਵਾਲਾ।
ਹਾਂ, ਲੇਬਰ ਵਾਲਾ ਵੇਖੋ ਜੀ, ਕੋਈ ਨੁਕਸਾਨ ਨਹੀਂ ਹੋ ਰਿਹਾ।
ਅੱਛਾ, ਹਾਂ, ਇਹਦਾ ਕੱਲਾ ਕੱਲਾ ਦਾਣਾ ਵਿੱਚ ਆਊਗਾ।
ਹਾਂ, ਦਾਣਾ ਕੱਲਾ ਕੱਲਾ ਹੋਊਗਾ ਜੀ।
ਕਟਰ ਵਾਲਾ ਥੋੜਾ ਜਿਹਾ ਡਿੱਗ ਵੀ ਸਕਦੇ ਆ।
ਕਟਰ ਨਾਲ ਤਾਂ ਵੇਖੋ ਜੀ, ਅੰਨੀ ਪਾ ਲਿਆ, ਕੁਝ ਵੀ ਹੋ ਸਕਦਾ।
ਹਾਂ, ਇਹਦਾ
ਕੋਈ ਡਿੱਗਦੀ ਹੈ, ਗੁੱਲੀ ਚੱਕ ਕੇ ਸੁੱਟ ਦਿੰਦੇ ਆ।
ਸਹੀ ਗੱਲ ਹੈ। ਗਰਮੀ ਯਾਰ ਬਹੁਤ ਲੱਗ ਰਹੀ ਹੈ ਉੱਪਰ।
ਗਰਮੀ ਬਹੁਤ ਹੈ।
ਚਲੋ ਠੀਕ ਆ, ਹਾਂ, ਚੱਲਦੇ ਆ।
ਕੋਈ ਗੱਲ ਨਹੀਂ।
ਕਿੰਨੇ ਟਾਈਮ 'ਚ ਕਿੱਲਾ ਕੱਢ ਦਿੰਦੇ ਹੋ?
ਵੀਰੇ, ਘੰਟਾ ਲੱਗ ਜਾਂਦਾ।
ਕਿੱਲੇ ਦਾ ਘੰਟਾ ਲੱਗ ਜਾਂਦਾ?
ਹਾਂ, ਘੰਟਾ ਵੀ ਲੱਗ ਜਾਂਦਾ, ਗਰਮੀ ਜ਼ਿਆਦਾ ਹੋਵੇ 1.5 ਘੰਟਾ ਲੱਗ ਜਾਂਦਾ।
ਵੀ ਆਮ ਜਿੱਦਾਂ ਹੁਣ ਮੌਸਮ ਏਦਾਂ ਕਿੰਨਾ ਟਾਈਮ ਲੱਗ ਸਕਦਾ?
ਏਦਾਂ ਲਾਈ ਨਾ ਘੰਟਾ ਲੱਗ ਜਾਂਦਾ ਜੀ।
ਠੀਕ ਹੈ, ਤੇ ਕਟਰ ਵਾਲੇ ਦਾ ਕਿੰਨਾ ਟਾਈਮ ਲੱਗਦਾ?
ਕਟਰ ਵਾਲੇ ਦੇ ਵੀਰੇ ਮੈਂ ਨਹੀਂ ਚਲਾਇਆ, ਮੈਂ ਤੁਹਾਨੂੰ ਕਹਿ ਦਾਂ।
30, 35, 40 ਮਿੰਟ ਤਾਂ ਉਹਦੇ ਵੀ ਲੱਗਦੇ ਹੋਣਗੇ।
ਹਾਂ, ਇੰਨਾ ਟਾਈਮ ਤਾਂ ਲੱਗਦਾ ਹੋਊਗਾ।
ਠੀਕ ਆ ਜੀ। ਲੇਬਰ ਆਪਣੇ ਪਿੰਡ ਦੀ ਆ?
ਹਾਂਜੀ, ਹਾਂਜੀ, ਆਪਣੇ ਲਾਗੇ ਦੀ ਆ।
ਠੀਕ ਆ, ਚਲੋ ਲੇਬਰ ਦੇਖੋ ਜੀ, 3 ਤੇ 3 6, 2 8 ਬੰਦੇ ਆ, ਕੰਮ ਪੂਰਾ ਜ਼ੋਰ ਕਰ ਰਿਹਾ, ਪੂਰਾ ਮਾਰੋ ਮਾਰ। ਤੇ ਹੁਣ ਥੱਲੇ ਗੱਡੀ ਕੋਲੇ ਇੱਕ ਲੇਬਰ ਵਾਲਾ ਬੰਦਾ ਆ ਰਿਹਾ ਜੀ ਆਪਣੇ ਕੋਲੇ। ਮੈਨੂੰ ਲੱਗਦਾ ਬਾਈ ਦਾ ਚੈਨਲ ਵੀ ਹੈਗਾ, ਚੈਨਲ ਹੈਗਾ ਤੁਹਾਡਾ YouTube ਤੇ? ਕੀ ਨਾਂ ਚੈਨਲ ਦਾ ਆਪਣੇ ਦਾ?
ਕੰਬਾਈਨ ਰਿਪੇਅਰ ਮਹਿਕਮਾ।
ਕੰਬਾਈਨ ਰਿਪੇਅਰ ਮਹਿਕਮਾ। ਤੇ ਕੀ ਗੱਲ, ਵਿਊ ਘੱਟ ਆਉਂਦੇ ਆ, ਕੀ ਚੱਕਰ ਹੈ?
ਹਾਂਜੀ, ਉਹ ਵੀਡੀਓ ਪਾਈਆਂ ਸੀ।
ਮਾੜਾ ਉੱਚੀ ਬੋਲਿਆ ਜੀ।
ਬਾਰੇ ਜਾਣਕਾਰੀ ਦਿੱਤੀ ਸੀ ਪੂਰੀ। ਅੱਛਾ। ਤੇ ਇੰਨਾ ਵਿਊ ਨਹੀਂ ਆਏ।
ਅੱਛਾ, ਇਹਨਾਂ ਦਾ ਹੀ ਚੈਨਲ ਦਾ ਤੁਹਾਨੂੰ ਨਾਂ ਦੱਸਿਆ ਵੀਰ ਨੇ, ਤੇ ਵੀਡੀਓ YouTube ਤੇ ਸਰਚ ਮਾਰ ਕੇ ਵੀਡੀਓ ਦੇਖਿਆ ਜੇ ਤੇ ਲਾਈਕ, ਕਮੈਂਟ, ਸ਼ੇਅਰ ਵੀ ਕਰਿਆ ਜੇ। ਬਹੁਤ ਵਧੀਆ ਵੀਡੀਓ ਬਣਾਉਂਦਾ, ਕੰਬਾਈਨਾਂ ਬਾਰੇ ਬਹੁਤ ਜਾਣਕਾਰੀ ਦਿੰਦਾ। ਵੈਸੇ ਮੈਨੂੰ ਲੱਗਦਾ ਫੋਰਮੈਨ ਹੀ ਹੈ ਤੁਸੀਂ ਕੰਬਾਈਨ ਦੇ?
ਹਾਂਜੀ, ਹਾਂਜੀ, ਫੋਰਮੈਨ।
ਤੇ ਰਿਪੇਅਰ ਰਿਪੂਰ ਵਗੈਰਾ ਕਰਦੇ ਕਿ ਡਰਾਈਵਰੀ ਵੀ ਕਰਦੇ ਹੋ?
ਨਹੀਂ, ਨਹੀਂ, ਫੋਰਮੈਨ ਹੀ ਕਰਦੇ ਆ।
ਫੋਰਮੈਨ ਹੀ। ਕਿਹੜਾ ਪਿੰਡ ਆਪਣਾ?
ਅਹਿਮਦ ਡੰਡੀ।
ਅਹਿਮਦ ਡੰਡੀ ਤੋਂ। ਠੀਕ ਆ ਜੀ, ਇਹਨਾਂ ਦਾ ਚੈਨਲ ਦਾ ਨਾਂ ਦੱਸਿਆ ਜੀ, ਤੁਸੀਂ ਇਹਨਾਂ ਇੱਕ ਵਾਰੀ ਵੀਡੀਓ ਜ਼ਰੂਰ ਦੇਖਿਆ ਜੇ, ਕੰਬਾਈਨ ਬਾਰੇ ਬਹੁਤ ਨੌਲੇਜ ਦਿੰਦਾ ਵੀਰ। ਤੇ ਦੁਬਾਰਾ ਨਾਂ ਦੱਸਿਆ ਕੀ ਨਾਂ ਆਪਣੇ ਚੈਨਲ ਦਾ?
ਕੰਬਾਈਨ ਰਿਪੇਅਰ ਮਹਿਕਮਾ।
ਅੱਛਾ, ਕੰਬਾਈਨ ਰਿਪੇਅਰ ਮਹਿਕਮਾ ਜੀ। ਤੇ ਬਾਕੀ ਆਪਾਂ ਜੀ
ਦਿਹਾੜੀ ਬਣ ਜਾਂਦੀ ਏ, ਕਿਸੇ ਨੂੰ ਜ਼ਰੂਰਤ ਹੋਵੇ ਕੰਮ ਦੀ, ਸਾਡੇ ਦੋ ਬੰਦੇ ਘਟ ਗਏ ਆ। ਅੱਛਾ। ਤੇ ਕੋਈ ਸੰਪਰਕ ਕਰ ਸਕਦਾ।
ਲੇਬਰ ਵਾਲਾ ਬੰਦਾ ਚਾਹੀਦਾ, ਜਾਣੀ ਕਿ ਦੋ ਮਿਲ ਜਾਣ ਤਾਂ। ਉਹ ਤਾਂ ਆਪਣੇ ਇੱਥੇ ਲੋਕਲ ਮਿਲਣਗੇ, ਮਿਲੇ ਤਾਂ, ਬਾਹਰੋਂ ਦੇ ਕਿਤੇ ਕੋਈ ਆਉਣਾ ਨਹੀਂ।
ਕਿਸੇ ਨੂੰ ਵੀ 1500 ਤੱਕ ਦਿਹਾੜੀ ਬਣ ਜਾਂਦੀ ਏ, ਕਿਸੇ ਨੂੰ ਜ਼ਰੂਰਤ ਹਾਂ, ਹਾਂ, ਬਣ ਜਾਂਦੀ।
ਇੰਨੀ ਪੈ ਜਾਂਦੀ ਦਿਹਾੜੀ ਇੱਕ ਬੰਦੇ ਦੇ 1500? ਕਿੰਨੇ ਕਿੱਲੇ ਕੱਢ ਜਾਂਦੇ ਹੋ?
3, 4, ਕਦੀ 3.5, ਉਹ ਆਪਣੇ ਤੇ ਆਪਣਾ ਹੈਗਾ 3200 ਕਿੱਲੇ ਦਾ ਹੈ।
ਰੇਟ ਕੀ ਆ ਕਿੱਲੇ ਦਾ? ਤੁਹਾਡਾ ਮਸ਼ੀਨ ਵਾਲਾ?
ਮਸ਼ੀਨ ਵਾਲੇ ਦਾ ਅਲੱਗ ਹੈ, ਆਪਣਾ ਠੇਕਾ।
ਤੁਹਾਡਾ ਜਾਣੀ ਕਿ ਇੰਨਾ ਹੀ ਹੈ।
ਹਾਂਜੀ, ਹਾਂਜੀ।
ਤੇ ਦੋ ਬੰਦੇ ਤੁਹਾਨੂੰ ਹੋਰ ਚਾਹੀਦੇ ਆ, ਹਨਾ?
ਹਾਂਜੀ, ਹਾਂਜੀ।
ਠੀਕ ਆ, ਕੋਈ ਗੱਲ ਨਹੀਂ ਜੇ ਵੀਰ ਇੱਥੇ ਆਪਣਾ ਲੋਕਲ ਆ, ਫਿਰੋਜ਼ਪੁਰ ਏਰੀਆ 'ਚ ਹੋਣ, ਮੱਕੀ ਦੇ ਲੇਬਰ ਵਾਸਤੇ ਦੋ ਬੰਦੇ ਚਾਹੀਦੇ, ਕਿਸੇ ਕੋਲ ਹੋਣ ਤਾਂ ਸਾਨੂੰ ਕਮੈਂਟ ਕਰਿਆ ਜੇ। ਟਰੈਕਟਰ ਖੜਾ ਜੀ ਸਾਹਮਣੇ, ਮੌਸਮ ਵੀ ਖਰਾਬ ਹੋ ਰਿਹਾ ਉੱਪਰੋਂ। ਆਪਾਂ ਜਾ ਰਹੇ ਹਾਂ ਹੁਣ ਗੱਡੀ ਕੋਲੇ ਤੇ ਜਾ ਕੇ ਚੱਲਦੇ ਹਾਂ ਜੀ ਘਰ ਨੂੰ, ਕਿਉਂਕਿ ਸਵੇਰ ਦੇ ਤਕਰੀਬਨ ਆਪਾਂ ਨੂੰ ਹੋ ਗਿਆ ਸਵੇਰ 6 ਵਜੇ ਦੇ ਘਰੋਂ ਨਿਕਲੇ ਤੇ ਹੁਣ ਜੀ ਤੇ ਅਸੀਂ ਘਰ ਨੂੰ ਜਾ ਰਹੇ। ਇੱਥੇ ਰੱਬੋ ਕੰਬਾਈਨ ਚੱਲ ਰਹੀ ਸੀ ਨੇ ਬੱਬੂ ਦੀ, ਇਹਦੇ ਕੋਲ 2 ਮਿੰਟ ਹੋ ਗਏ। ਗਰਮੀ ਬਹੁਤ ਪੈ ਰਹੀ ਆ।
ਕਿਵੇਂ? ਮੈਨੂੰ ਤਾਂ ਲਪੇਟ ਲਪੂਟ ਲੈਂਦਾ ਇਹਦੇ। ਬੜਾ ਪਸੀਨਾ ਲੱਥਾ ਈ ਉੱਥੇ ਮਰੋੜ ਚ। ਲੇਬਰਾਂ ਦਾ ਕੀ ਹਾਲ ਹੁੰਦਾ ਹੋਣਾ। ਇਹ ਤਾਂ ਫਿਰ ਬੰਦਾ ਉਹ ਆਪਣੇ ਕੱਪੜੇ ਨਵੇਂ ਪਾਏ, ਆਪਣੇ ਤਾਂ ਗਰਮੀ ਲੱਗਦੀ ਸੀ। ਤੇ ਤੇਰਾ ਕੀ ਕਹਿਣਾ ਇਹ ਕੰਮ ਬਾਰੇ? ਕੰਮ ਵਧੀਆ ਹੋ ਰਿਹਾ?
ਕੰਮ ਤਾਂ ਬਹੁਤ ਵਧੀਆ ਹੋ ਰਿਹਾ ਐ, ਕੰਮ ਤਾਂ।
ਵਧੀਆ ਹੋ ਰਿਹਾ, ਬਾਕੀ ਲੇਬਰ ਨੂੰ ਇਹ ਲੇਬਰ ਵਾਲੇ ਕਹਿੰਦੇ ਵੀ ਕਟਰ ਦਾ ਕੰਮ ਕਟਰ ਨਾਲੋਂ ਇਹ ਚੰਗਾ ਐ।
ਕਟਰ ਨਾਲੋਂ ਕਿਤੇ ਕੰਮ ਚੰਗਾ।
ਯਾਨੀ ਕਿ ਡਰਾਈਵਰ ਤੇਰਾ ਕਹਿੰਦਾ 1 ਘੰਟੇ 'ਚ ਕਿੱਲਾ ਕੱਢਦੇ ਅਸੀਂ।
ਨਹੀਂ, ਘੰਟੇ ਤਾਂ ਨਹੀਂ ਨਿਕਲਦਾ।
1.5 ਘੰਟਾ ਮੰਨ ਕੇ ਚੱਲ, 1.5 ਘੰਟੇ ਕਿੱਲਾ ਕੱਢਦੇ ਤੇ ਪੌਣਾ ਘੰਟਾ ਕਟਰ ਵਾਲਾ ਵੀ ਲਾਉਂਦਾ ਐ। ਇੰਨਾ ਲੱਗਦਾ ਨਾ ਹੁੰਦਾ?
ਲੱਗਦਾ, ਲੱਗਦਾ। ਇਹ 1.5, 1.75 ਘੰਟੇ ਕਿੱਲਾ ਕੱਢ।
ਯਾਨੀ ਕਿ ਇਹਨਾਂ ਵੀ ਉਹਨੂੰ ਥੋੜ੍ਹੀ ਪ੍ਰੋਫਿਟ ਜ਼ਿਆਦਾ ਆਉਂਦੀ ਐ, ਇਹਨੂੰ ਪ੍ਰੋਫਿਟ ਘੱਟ ਐ।
ਪ੍ਰੋਫਿਟ ਘੱਟ ਐ, ਅੱਧੀ ਪੈਸੇ ਲੇਬਰ ਲੈ ਜਾਂਦੀ ਐ।
ਤੇ ਉਹਦਾ ਇੱਕ ਹੋਰ ਵੀ ਇਹਦਾ ਇਹ ਫਾਇਦਾ ਲੇਬਰ ਦਾ ਕਿ ਇਹਦੇ ਨਾਲ ਛੱਲੀ ਨਹੀਂ ਥੱਲੇ ਡਿੱਗੂਗੀ, ਕਟਰ ਨਾਲ ਨੁਕਸਾਨ ਹੋਊਗਾ।
ਕਟਰ ਨਾਲ ਨੁਕਸਾਨ ਹੁੰਦਾ।
ਇਹ ਵੀ ਗੱਲ ਹੈਗੀ ਐ ਨਾ। ਹੈਗੀ। ਤੇ ਚੱਲੀਏ ਹੁਣ ਆਪਾਂ ਗੱਡੀ 'ਚ ਬੈਠਦੇ ਤੇ ਫਿਰ ਘਰ ਚੱਲੀਏ, ਭੁੱਖ ਬਹੁਤ ਲੱਗ ਗਈ, ਰੋਟੀ ਰੂਟੀ ਆਪਾਂ ਖਾਧੀ ਨਹੀਂ ਸਵੇਰ ਦੀ। ਇਹ ਛੱਲੀਆਂ ਕਿੱਥੇ ਤੋੜੀਆਂ ਈ?
ਆਹ ਛੱਲੀ ਲਿਆਂਦੀ ਸੈਂਪਲ ਵਜੋਂ ਵੀ ਐਡਾ ਐਡਾ ਮਾਲ ਐ, ਮਾਲ ਬਹੁਤ
ਅੱਛਾ, ਹਾਂ, ਮਾਲ ਤਾਂ ਵਧੀਆ ਐ। ਪੁੱਛ ਕੇ ਤੋੜੀ, ਚੋਰੀ ਨਾਲ ਤੋੜੀ ਆ?
ਨਹੀਂ, ਚੋਰੀ ਨਹੀਂ, ਪੁੱਛ ਕੇ ਤੋੜੀ ਵੀ ਮਾਲ ਬਹੁਤ ਵਧੀਆ ਐ।
ਹਾਂ, ਤੇ ਦੋ ਮੈਂ ਵੀ ਤੋੜਨੀਆਂ, ਮੈਨੂੰ ਤੋੜਨ ਦੇਣਗੇ ਨਹੀਂ? ਸੈਂਪਲ ਕਰਦੇ ਕਰਦੇ ਪਏ ਉਹ 50 ਰੁਪਏ ਛੱਲੀ ਲੈ ਚੱਲਿਆ ਤੇ ਸੈਂਪਲ ਵੇਂਹਦਾ ਵੇਂਹਦਾ ਈ। ਹੈਂ?
ਸੈਂਪਲ ਕਰਦੇ ਕਰਦੇ।
ਲੇਬਰ ਦੀ ਨਿਗਾਹ ਵੇਖ ਲੈ, ਬਗਲੇ ਵਰਗੀ ਹੁੰਦੀ ਐ ਨਾ, ਉਹਨਾਂ ਨੂੰ ਉਹਦੇ ਟਾਂਡੇ ਛੱਡਦੇ ਨੇ, ਇਹਨਾਂ 'ਚ ਕੁਛ ਨਹੀਂ ਹੈਗਾ। ਤੇ ਹੁਣ ਛੱਲੀਆਂ ਦੋ ਮੈਨੂੰ ਚਾਹੀਦੀਆਂ ਨੇ। ਇਹ ਦੇਖ ਕੇ।
ਇਹ ਪੁੱਜਦੀ ਥੋੜ੍ਹਾ ਪਈ ਐ।
ਹੋਰ ਸੈਂਪਲ ਹੀ ਇਕੱਲਾ। ਓਏ, ਚਾਬੀ ਕੱਢੀ ਕਾਰ ਦੀ? ਨਾ। ਆ ਹੈਗੀ ਮੈਨੂੰ ਲੱਗਦਾ। ਮੈਂ ਉਹ ਕੱਢ ਲਈ ਏ। ਇਹ ਤਾਂ ਲੌਕ ਹੋ ਜਾਣੀ ਸੀ। ਆਹ ਦੇਖੋ ਜੀ, ਆਪਾਂ ਪਿੱਛੇ ਗੱਡੀ ਤੇ ਮਾਰਿਆ ਚੱਕਰ ਕੰਬਾਈਨ ਦੇ। ਆ ਬੱਬੂ ਨੇ ਕਾਰ ਲਈ ਆ। ਆ ਫੜ। ਟੈਂਕੀ ਭਰ ਗਈ। ਸ਼ੇਅਰ ਲਿਖਾਇਆ ਜੀ ਬਹੁਤ ਵਧੀਆ ਪਿੱਛੇ ਗੱਡੀ ਦੇ। ਚੱਲ ਅੱਗੇ ਨੂੰ ਕੱਢ ਯਾਰ ਇੱਧਰ ਨੂੰ, ਫਿਰ ਮੈਂ ਬੈਠਦਾ ਵਿੱਚ। ਤੇ ਅੱਜ ਦਾ ਵਲੌਗ ਆਪਣਾ ਇੰਨਾ ਹੀ ਆ ਜੀ, ਮਿਲਦੇ ਆ ਜੀ ਕਿਸੇ ਹੋਰ ਨਵੀਂ ਵੀਡੀਓ। ਤਦ ਤੱਕ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ। ਆਹ ਦੇਖੋ ਜੀ, ਆਪਾਂ ਹੁਣ ਇੱਥੇ ਆਏ ਮੱਕੀ ਦੇਖਣ ਇੱਧਰ ਸਾਹਮਣੇ, ਕਿਉਂਕਿ ਇਹ ਕਟਰ ਚੋਂ ਕੰਮ ਬਾਹਰ ਐ, ਵੱਸੋਂ ਬਾਹਰ ਐ ਤੇ ਕੰਮ ਕਰੂਗੀ ਇਹਦੇ ਤੇ। ਤੇ ਅੱਗੇ ਹੋ ਜੀ ਤੁਸੀਂ। ਤੇ ਆਹ ਤੁਹਾਨੂੰ ਦਿਖਾਉਂਦੇ ਜੀ, ਆਹ ਸਾਹਮਣੇ ਮੱਕੀ ਪਈ ਆ, ਦੇਖੋ ਲੰਬੀ। ਕਹਿੰਦਾ ਪਹਿਲੀ ਵਾਰੀ ਮੈਂ ਬਿਜਾਈ ਕੀਤੀ ਤੇ ਪਹਿਲੀ ਵਾਰੀ ਡਿੱਗ ਪਈ ਆ। ਤੇ ਪਤਾ ਨਹੀਂ ਉਹਨੇ ਖਾਦ ਖੂਦ ਜ਼ਿਆਦਾ ਪਾਈ ਆ, ਕੀ ਕਾਰਨ ਕੀ ਬਣਿਆ। ਤੇ ਇਹ ਹੁਣ ਕਹਿੰਦਾ ਮੈਂ ਲੇਬਰ ਵਾਲੀ ਮਸ਼ੀਨ ਤੋਂ ਵਢਾਉਣੀ ਆ, ਕਿਉਂਕਿ ਉਹਦੇ ਨਾਲ ਇੱਕ ਤਾਂ ਨੁਕਸਾਨ ਨਹੀਂ ਹੁੰਦਾ, ਇੱਕ ਕੰਮ ਸਾਫ਼ ਹੁੰਦਾ ਉਹਦੇ ਨਾਲ, ਇੱਕ ਕੱਲੀ ਕੱਲੀ ਛੱਲੀ ਆਊਗੀ ਇੱਥੇ। ਤੇ ਕਟਰ ਨਾਲ ਛੱਲੀਆਂ ਵੀ ਕਹਿੰਦੇ ਬਹੁਤ ਡਿੱਗਦੀਆਂ। ਇਹ ਵੇਖਣੀ ਪੈਂਦੀ ਵਿੱਚੋਂ ਕਿਵੇਂ ਆ ਇਹ? ਹਾਂ, ਇਹ ਮਾਲ ਤਾਂ ਉਹਦੇ ਨਾਲ ਚੰਗਾ ਲੱਗਦਾ ਜੀ।
ਮਾਲ ਚੰਗਾ ਐ।
ਹਨਾ? ਹਰੀ ਏ। ਇਹਦਾ ਕੀ ਵੇਖਣਾ ਪੈਂਦਾ ਵਿੱਚੋਂ?
ਟਾਈਟ ਹੋਣ ਨਾ, ਉੱਤੋਂ ਦਾਬ ਨਾਲ ਦਾਣੇ।
ਆਹ ਦਾਣਾ ਜਦੋਂ ਦਾਬ ਆਈ ਨਾ।
ਅੱਛਾ।
ਦਾਬ ਆਈ ਤੇ ਦਾਣੇ ਭੁਰ ਜਾਂਦੇ ਨੇ।
ਜਦੋਂ ਦਾਬ ਆਈ ਫਿਰ ਦਾਣਾ ਭੁਰ ਜਾਂਦਾ, ਉਹ ਵੇਖਣਾ ਪੈਂਦਾ। ਜੇ ਦਾਬ ਨਾ ਆਵੇ ਫਿਰ ਸਹੀ ਰਹਿੰਦਾ।
ਠੀਕ, ਆਹੋ ਵੀ ਜੀ, ਫਿਰ ਦਾਬ ਵੀ ਦੇਣੀ ਪੈਂਦੀ ਆ। ਤੇ ਜੇ ਪੱਕਾ ਦਾਣਾ ਹੋਊਗਾ ਫਿਰ ਦਾਣਾ ਨਿਕਲੂਗਾ, ਨਹੀਂ ਤਾਂ ਟੋਟਾ ਬਣ ਜਾਏਗਾ। ਇਵੇਂ ਹੀ ਹੈ ਨਾ? ਇਹ ਸਹੀ ਵੀ ਕੋਈ ਹਿਸਾਬ ਕਿਤਾਬ ਹੁੰਦਾ।
ਜੇ ਦਾਣੇ ਪੱਕੇ ਹੋਣਗੇ, ਫਿਰ ਨਿਕਲਣੇ ਨੇ।
ਅੱਛਾ।
ਤੇ ਜੇ ਅੱਗੋਂ ਦਾਣੇ ਹੱਥ ਨਾਲ ਦਾਣਾ ਬਹਿ ਜਾਂਦਾ।
ਦਾਬ ਦਿੱਤੇ ਬਹਿ ਨਾ
ਅੱਛਾ, ਹਾਂ, ਅਜੇ ਕੱਚਾ ਯਾਨੀ ਕਿ।
ਅੰਦਰੋਂ ਕੱਚਾ ਹੈ, ਬਾਹਰ ਕੱਢ ਕੇ ਦਾਣਾ ਵੇਖ ਲੈ।
ਤੇ ਇਹ ਫਿਰ ਥੋੜਾ ਲੇਬਰ ਨੂੰ ਔਖਿਆਈ ਆਵੇਗੀ ਵੱਢਣ ਲੱਗੇ ਟਾਂਡੇ ਕਿ ਨਹੀਂ ਆਉਣੀ?
ਟਾਂਡੇ ਡਿੱਗੇ ਪਏ,
ਆਊਗੀ ਨਾ, ਕੰਡ 'ਚ ਜ਼ੋਰ ਪਊਗਾ ਹਨਾ। ਨਖਰੇ ਥੋੜਾ ਜਿਹਾ ਲੇਬਰ ਹੈ, ਕਹੂਗੀ ਸਾਨੂੰ ਵੱਧ ਰੇਟ ਦਿਓ।
ਕੱਲਾ ਦੁਆੜਾ ਹੀ ਖੜਾ, ਪਰਾਂ ਵੱਢੀ।
ਪਰਾਂ ਤਾਂ ਉਹ ਕਿਸੇ ਦੀ ਆਪਣੀ ਨਹੀਂ ਹੈ।
ਤੇਰੀ ਮੈਂ ਇੱਥੋਂ ਤੱਕ ਨਹੀਂ ਵੱਢ।
ਆਹ ਦੁਆੜਾ ਹੀ ਆਪਣਾ ਵਾਕਈ।
ਪਰਾਂ ਹੈਗੀ ਮੱਕੀ ਕਿਸੇ ਦੀ?
ਨਹੀਂ, ਪਰਾਂ ਰਫਾਡੇ ਸ਼ਰੀਚਾ ਹੈ।
ਕਰੋ ਵੀ ਚੈੱਕ, ਵਿੱਚ ਆਲੂ ਵੀ ਉਗਰੇ ਪਏ ਨੇ। ਪਹਿਲਾਂ ਆਲੂ ਸੀ ਇਹਦੇ 'ਚ। ਇਹ ਮਸਲਾ ਫਿਰ ਤੁਹਾਨੂੰ ਬੈਠ ਕੇ ਕਰਨਾ ਪਏਗਾ। ਚੈੱਕ ਕਰ ਰਿਹਾ ਜੀ ਛੱਲੀ, ਦੇਖੋ।
ਪਹਿਲਾਂ ਮੈਂ ਕੱਢ ਕੇ ਦੇਣਾ ਤੁਹਾਨੂੰ ਦਾਣਾ, ਤੁਸੀਂ ਦੰਦ ਥੱਲੇ ਚੱਬ ਕੇ ਵੇਖੋ।
ਨਹੀਂ, ਲੋੜ ਹੀ ਨਹੀਂ, ਥੱਲੋਂ ਮੁੱਢੋਂ ਪੱਟ ਦੇ, ਥੱਲੇ ਵਾਲਾ ਹੈਗਾ ਨਾ ਚੂਰਾ ਜਿਹਾ। ਉਹੀ ਯਾਰ, ਇੰਨੀ ਖੇਚਲ ਲਾਈ ਹੋਈ, ਫਿਰ ਆਪਾਂ ਚੂਰਾ ਹੋਈ ਜਾਵੇ।
ਆਹ ਵੇਖੋ।
ਇੱਕ ਦਿਨ ਰੁਕ ਜਾ, ਦੋ ਕੁ ਦਿਨ, ਕਿੰਨੇ ਦਿਨ ਰੁਕਣਾ ਪਏਗਾ? ਨਹੀਂ, ਮੇਰੀ ਗੱਲ ਸੁਣੀਂ। ਜੇਕਰ ਜਿੱਦਾਂ ਦੇ ਹੁਣ ਇਹ ਕਿੰਨੇ ਦਿਨ ਆਪਾਂ ਰੁਕਣਾ ਚਾਹੀਦਾ ਇਹਦੇ 'ਚ?
ਰੁਕਣ ਨੂੰ ਤਾਂ ਭਾਵੇਂ ਰੁਕ ਜਾਵੇ ਹਫ਼ਤਾ। ਅੱਛਾ। ਪਰ ਅੱਜ ਕੱਲ੍ਹ ਹੁਣ ਝੋਨੇ ਦਾ ਤੇਜ਼ੀ ਦਾ ਦੌਰ ਚੱਲਦਾ ਵਾ ਵੀ ਛੇਤੀ ਫਸਲ ਪੈਲੀ ਵਿਹਲੀ ਹੋਵੇ, ਅਗਾਂਹ ਫਸਲ ਨਵੀਂ ਬੀਜਣੀ।
ਨਾਲੇ ਫਸਲ ਦੂਜਾ ਮੌਸਮ ਖਰਾਬ ਹੈ ਨਾ। ਹਾਂ। ਮੌਸਮ ਖਰਾਬ ਕਰਕੇ ਆਪਾਂ ਨੂੰ ਵੱਢਣੀ ਪੈਣੀ।
4 ਦਿਨ।
ਵੀ 4 ਦਿਨ ਰੁਕਣਾ, ਫਿਰ ਉਹ 4 ਦਿਨ ਚ ਹੋ ਜੂਗੀ?
ਲਾ ਕੇ ਮਾੜਾ ਮੋਟਾ ਹੋ ਜੂਗੀ, ਕੁਛ ਫਰਕ ਪੈ ਜੂਗਾ।
ਤੇ ਜੇ ਇਹਨੂੰ ਸਪਰੇਅ ਕਰ ਦੇਵੇ ਉੱਤੇ ਦੂਜੀ?
ਸਪਰੇਅ ਇਹਦੇ ਤੇ
ਨਹੀਂ ਚੱਲਦੀ ਹੁੰਦੀ?
ਨਾ, ਨਾ, ਸਪਰੇਅ ਨਹੀਂ ਇਹ।
ਉਹ ਤਾਂ ਫਿਰ ਇਹ ਤਾਂ ਦਾਣੇ ਨੇ ਨਾ, ਫਿਰ ਇਹ ਤਾਂ
ਇਹ ਤਾਂ ਗਲੇ ਪਏ ਨੇ ਜੇ ਮੌਸਮ ਖਰਾਬ ਹੈ, ਮੀਂਹ ਨਾਲ ਥੱਲੋਂ ਗਲ।
ਮੂੰਹ 'ਚ ਪਾ ਕੇ ਵੇਖੀਂ ਹੁਣ ਦਾਣਾ, ਇਹਨੂੰ ਦਈਂ ਇੱਕ।
ਇਹ ਕਿਆ ਪੋਲਾ?
ਪਾ ਕੇ ਵੇਖ। ਦੁੱਧ ਦਾ ਜਿਹਾ ਪਾਣੀ ਅਗਲੇ ਪਾਸੇ। ਇਹ ਜੋ ਦਾਬ ਆਵੇ ਤੈਨੂੰ ਭੁਰ ਜਾਣਾ।
ਤੇ ਮੈਨੂੰ ਤਾਂ ਨੰਬਰ ਦੇ ਦਿਓ ਫਿਰ, ਕਿੱਦਣ ਆਓਗੇ?
ਲਿਖ, 9439 ਪੱਕਾ ਪੈਂਦੀ।
ਨਹੀਂ ਜੀ, ਇਹਨਾਂ ਨੰਬਰ ਵੀ ਇਹਨਾਂ ਦੱਸਤਾ ਤੁਹਾਨੂੰ, 9463978313। ਜੇਕਰ ਇੱਥੇ ਕੋਈ ਨੇੜੇ ਦਾ ਆਪਣੇ ਗੁਰੂਸਰ ਏਰੀਏ 'ਚ ਕੋਈ ਮੱਕੀ ਦਾ ਕੰਮ ਕਰਵਾਉਣਾ ਚਾਹੁੰਦਾ ਤਾਂ ਕਨੈਕਟ ਕਰੋ, ਲੇਬਰ ਵਾਲਾ ਕਟਰ ਜੀ ਇਹਨਾਂ ਕੋਲੇ, ਲੇਬਰ ਕੰਮ ਕਰੂਗੀ।